ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ ਤੁਹਾਡੇ ਆਪਣੇ ਚੈਨਲ ਪੰਜਾਬ ਵਲੌਗ ਜ਼ੀਰੋ ਜ਼ੀਰੋ ਸੈਂਤੀ ਤੇ। ਹੋਰ ਬਾਈ ਕਿੱਦਾਂ ਤੁਸੀਂ ਸਾਰੇ? ਉਮੀਦ ਆ ਤੁਸੀਂ ਵਧੀਆ ਤੇ ਗੁੱਡ ਹੋਵੋਗੇ ਬਾਈ। ਕੱਲ ਵਾਲਾ ਬਲੌਗ ਤੁਸੀਂ ਦੇਖਿਆ ਹੋਣਾ ਬਾਈ ਵੀ ਆਪਾਂ ਨੇ ਤੂੜੀ ਬਣਾ ਲਈ ਤੀ, ਬਸ ਥੋੜੀ ਜਿਹੀ ਰਹਿ ਗਈ ਤੇ ਰਾਤ ਨੂੰ ਨਰਮਾਈ ਬਹੁਤ ਹੋ ਗਈ ਤੀ, ਉਹਦੇ ਕਰਕੇ ਫਿਰ ਬੰਦ ਕਰਨਾ ਪਿਆ। ਹੁਣ ਹੈ ਅੱਧੀ ਕੁ ਪੌਣੀ ਕੁ ਟਰਾਲੀ ਬਣ ਜੂਗੀ ਬਾਈ ਹੋਰ। ਆਹ ਦੇਖੋ ਬਾਈ, ਥੋੜਾ ਜਿਹਾ ਚਾਰ ਕੁ ਗੇੜੇ ਇੱਥੇ ਰਹਿੰਦੇ ਆ, ਬਾਕੀ ਥੋੜਾ ਜਿਹਾ ਉੱਪਰਲੇ ਖੱਤੇ ਮੈਂ ਰਹਿੰਦਾ, ਬਾਕੀ ਉਹ ਥੋੜਾ ਜਿਹਾ ਉੱਪਰ ਆ। ਬਸ ਅੱਧੀ ਪੌਣੀ ਅੱਧੀ ਕੁ ਟਰਾਲੀ ਬਣੂਗੀ ਮੇਰੇ ਹਿਸਾਬ ਨਾਲ ਬਾਈ। ਦੇਖੋ ਬਾਈ ਬੁਲਟ ਦੇਖੋ, ਖਾਕੀ ਰੰਗ ਜੱਚਦਾ ਬਾਈ ਬੁਲਟ ਦਾ ਵੀ ਹਨਾ। ਦੇਖੋ ਘੈਂਟ ਲੱਗਦਾ ਬਾਈ ਪੂਰਾ, ਚਲਾਵਾ ਵੀ ਬੜਾ ਕੰਮ ਦਾ ਇਹਦਾ। ਸ਼ਿੰਦੇ ਵੀਰੇ ਦਾ ਬੁਲਟ ਆ। ਦੇਖੋ ਬਾਈ, ਆਪਾਂ ਹੁਣ ਮੋਟਰ ਤੇ ਗੇੜਾ ਮਾਰਨ ਆਏ ਤੇ ਬੁਲਟ ਹੀ ਲਿਆਏ ਤੇ ਬਾਈ। ਮੇਰੇ ਖਿਆਲ ਚ ਤੇਰਾਂ ਕੁ ਹਜ਼ਾਰ ਚੱਲਿਆ ਬਾਈ ਸਾਰਾ। ਬਾਜ ਬਹੁਤ ਕੰਮ ਦੀ ਆ ਬਾਈ, ਸਾਊਂਡ ਬਹੁਤ ਕੰਮ ਦੀ ਆ ਇਹਦੇ। ਉਹ ਪਾਇਆ ਵਾ ਨਾ ਸਲੈਂਸਰ ਦੂਆ, ਇਹ ਦੇਖੋ ਆਉਂਦਾ ਤਾਂ ਸਾਇਲੈਂਟ ਆ, ਇਹਦਾ ਵਿੱਚ ਸਲੈਂਸਰ ਦੂਆ ਪਾਇਆ ਵਾ। ਬਾਜ ਸਾਊਂਡ ਵਧੀਆ ਇਹਦੀ, ਮੋਟੀ ਮੋਟੀ ਆਵਾਜ਼ ਆ ਬਾਈ। ਤੁਹਾਨੂੰ ਚੈੱਕ ਵੀ ਕਰਾ ਦਾਂ ਆਵਾਜ਼, ਇੱਕ ਮਿੰਟ। ਦੇਖੋ ਬਾਈ ਬੁਲਟ ਦੀ ਸਾਊਂਡ ਚੈੱਕ ਕਰੋ, ਪਹਿਲੀ ਕਿੱਕ ਸਟਾਰਟ ਹੋ ਗਿਆ ਬਾਈ। ਦੇਖੋ ਆਵਾਜ਼, ਪੂਰੀ ਗੜਕਦਾ ਬਾਈ ਪੂਰਾ, ਐਨ ਪੂਰੀ ਬੜਕ ਮਾਰਦਾ ਬੁਲਟ। ਚਲੋ ਠੀਕ ਆ ਬਾਈ, ਮਿਲਦੇ ਆਪਾਂ ਅੱਗੇ, ਕਰਦੇ ਬਣੇ ਰਹੋ ਮੇਰੇ ਬਲੌਗ ਦੇ ਵਿੱਚ। ਹਾਂਜੀ ਬਾਈ, ਚਾਰ ਪੰਜ ਕਿੱਲੇ ਪੰਜ ਕਿੱਲੇ ਆਪਾਂ ਨੇ ਅੱਜ ਵਢਾਉਣੇ ਆ। ਬੰਟੀ ਬਾਈ ਦਾ ਫੋਨ ਆ ਗਿਆ, ਕਹਿੰਦਾ ਮਸ਼ੀਨ ਲੈ ਕੇ ਆ ਰਹੇ ਆ। ਉਹ ਤਾਂ ਬਾਈ ਬੱਦਲਬਾਈ ਜੀ ਸਵੇਰ ਦੇ ਕਿਣਮਿਣ ਜੀ ਹੋ ਰਹੀ ਤੇ ਹੁਣ ਤਾਂ ਚਲੋ ਮੌਸਮ ਸਾਫ਼ ਜਿਹਾ ਹੋ ਗਿਆ। ਉਹ ਹੈ ਤਾਂ ਨਰਮਾਈ ਆ ਬਾਈ। ਚੱਲ ਦੇਖਦੇ ਆ ਜਾ ਕੇ ਖੇਤਾਂ ਵਿੱਚ ਕਿਆ ਪਰਫਾਰਮੈਂਸ ਰਹਿੰਦੀ ਆ ਉਹਦੀ। ਚਲੋ ਬਈ ਚੱਲਦੇ ਹਾਂ ਆਪਾਂ। ਅੱਜ ਤੂੜੀ ਵਾਲੀ ਤਾਂ ਤੂੜੀ ਦਾ ਕੰਮ ਬੰਦ ਹੋ ਗਿਆ ਬਈ, ਅੱਧੀ ਕੁ ਟਰਾਲੀ ਰਹਿ ਗਈ ਆਪਣੀ, ਉਹ ਚੱਲ ਕੱਲ੍ਹ ਕੁੱਲ ਬਣੂਗੀ ਉਹ। ਠੀਕ ਆ, ਚੱਲਦੇ ਹਾਂ ਆਪਾਂ ਆਪਣੇ ਸਵਰਾਜ ਨੂੰ ਲੈ ਕੇ ਮੋਟਰ ਤੇ। ਹਾਂਜੀ ਬਾਈ, ਪਹੁੰਚ ਗਏ ਆਪਾਂ ਮੋਟਰ ਤੇ। ਆ ਪੰਜ ਕਿੱਲੇ ਵੱਢਣੇ ਬਾਈ ਡੂੰਘੇ ਜੇ, ਉਹ ਪਰਾਂ ਤੱਕ ਆ। ਆ ਖੜਾ ਸਵਰਾਜ ਨਵਾਂ। ਦੇਖਦੇ ਆ ਬਾਈ ਪੰਜ ਕਿੱਲਿਆਂ ਚ ਕਿੰਨੀ ਕੁ ਪੈਂਦੀ ਆ ਟਰਾਲੀ। ਮੇਰੇ ਖਿਆਲ ਚ ਪੰਜ ਕਿੱਲਿਆਂ ਦੀ ਪੈ ਜਾਊਗੀ, ਜੇ ਇੱਕ ਸੌ ਵੀਹ ਤਾਂ ਪੈ ਜਾਂਦੇ ਹੋਣੇ ਨਾ ਇਹਨਾਂ ਕਿਉਂ ਕਣਕ ਕਣਕ ਦਾ ਵਜਨ ਹੁੰਦਾ। ਆ ਦੇਖੋ ਰਮਾਨ, ਦੇਖੋ ਬਾਈ ਰਮਾਨ ਲੱਗਿਆ ਹੋਇਆ ਗੇੜਾ ਲੈਣ ਟਰੈਕਟਰ ਦਾ। ਉਹ ਖੜਾ ਆਪਣਾ ਸਵਰਾਜ, ਚੱਲ ਰਹੀ ਆ ਮਸ਼ੀਨ ਬਾਈ। ਮਾੜਾ ਛਿੜਕਾ ਜਿਹਾ ਹੀ ਆ ਬਾਈ, ਇੰਨਾ ਹੈ ਨਹੀਂ। ਦੇਖੋ ਤੁਸੀਂ ਗਰਦਾ ਉੱਠ ਰਿਹਾ ਜਦ ਮਸ਼ੀਨ ਚੱਲਦੀ ਆ। ਆ ਬਾਟੀ ਬਾਈ ਖੜਿਆ।
ਹਾਂਜੀ ਬਾਈ, ਇੱਕ ਬੁੱਗਾ ਤਾਂ ਭਰ ਗਿਆ। ਆ ਦੇਖੋ, ਇੰਨਾ ਕੁ ਫੋੜਾ ਵੱਧਿਆ। ਇਹ ਕਣਕ ਦਾ ਝਾੜ ਤਾਂ ਸੋਹਣਾ ਰਹੂਗਾ ਬਾਈ, ਕਿ ਵੱਡੇ ਤੇ ਪਤਾ ਲੱਗੂਗਾ। ਹੁਣ ਤੁਹਾਨੂੰ ਦੱਸਦੇ ਹਾਂ ਕਿੰਨਾ ਕੁ ਟਰਾਲੀ ਆਹ ਪੌਣੇ ਪੰਜ ਕਿੱਲਿਆਂ ਦੇ ਗੇੜ ਥੋੜਾ, ਦੇਖਦੇ ਹਾਂ ਕਿੰਨਾ ਕੁ ਭਰਦਾ। ਹਾਂ ਪੁੱਤ, ਕਿਆ ਕਰ ਰਿਹਾ? ਟਰੈਕਟਰ ਬੈਠਿਆ
ਹੱਸ ਜੀ ਇਹੀ ਹੱਸੇ ਜੀ।
ਹੈਂ?
ਆ ਟਰੈਕਟਰ ਲਾ ਛੱਡਿਆ ਜੀ।
ਟਰੈਕਟਰ ਦੇ ਬਹੁਤ ਗੇੜੇ ਦੇ ਰਿਹਾ ਤੂੰ ਉੱਥੇ, ਕਾਹਦੇ ਦੇ ਰਿਹਾ ਦਾ?
ਹਾਂਜੀ। ਵਾ ਵੈਸੇ ਜੀ।
ਵੈਸੇ ਜੀ। ਕਿਆ ਕਰ ਰਹੇ ਆਪਾਂ ਅੱਜ?
ਬਸ ਜੀ ਕਣਕ ਵੱਢ ਰਹੇ ਹਾਂ ਜੀ।
ਅੱਛਾ ਅੱਛਾ, ਕਿੰਨੀ ਵੱਢਤੀ?
ਆ ਹਲੇ ਅੱਧਾ ਕਿੱਲਾ ਵੱਢਿਆ।
ਅੱਛਾ ਠੀਕ ਹੈ ਠੀਕ ਹੈ, ਚਲੋ ਠੀਕ ਹੈ ਬਾਈ, ਬਣੇ ਰਹੋ ਵਲੌਗ ਦੇ ਵਿੱਚ। ਹਾਂਜੀ ਬਾਈ, ਚੱਲ ਰਹੀ ਆ ਮਸ਼ੀਨ। ਢਾਈ ਕੁ ਕਿੱਲੇ ਵੱਢ ਲਏ, ਢਾਈ ਕੁ ਕਿੱਲੇ ਰਹਿ ਗਏ। ਐ ਸੋਹਣਾ ਹੋ ਗਿਆ ਹੁਣ। ਬਾਕੀ ਝਾੜ ਝੂੜ ਦਾ ਬਾਈ ਪੱਕ ਪਰੇ ਤੇ ਜਾਂ ਮੰਡੀ ਮਾ ਜਾ ਕੇ ਪਤਾ ਲੱਗੂ ਅਸਲ ਤਾਂ। ਹੁਣ ਜਿਹੜੀ ਆਪਾਂ ਉਦਣ ਗੇਰ ਕੇ ਆਏ ਤੇ ਸੱਤਰ ਬਹੱਤਰ ਕੁਆਂਟਲ ਹੋ ਗਏ, ਟਰਾਲੀ ਮੈਂ ਕੁਛ ਵੀ ਨਹੀਂ ਲੱਗਦੀ ਬਾਈ, ਬਾਕੀ ਬੀਜ ਵਜਨ ਦੇ ਜਾਂਦਾ ਤੁਹਾਨੂੰ ਪਤਾ ਹੀ ਆ। ਹੁਣ ਦੇਖਦੇ ਆ, ਬਣੇ ਰਹੋ ਮੇਰੇ ਵੀਰੋ ਬਲੌਗ ਦੇ ਵਿੱਚ। ਹਾਂਜੀ ਬਾਈ, ਕਿੱਲਾ ਕੁ ਰਹਿ ਗਿਆ ਬਸ, ਟਰਾਲੀ ਲੱਗਦੀ ਨਹੀਂ ਬਾਈ, ਥੋੜੀ ਜਿਹੀ ਹੋਣੀ ਰਹੂਗੀ। ਬਾਕੀ ਵਜਨ ਬੂਜਨ ਦਾ ਮੰਡੀ ਮਾ ਜਾ ਕੇ ਪਤਾ ਲੱਗੂਗਾ ਬਾਈ। ਉਦੋਂ ਵੀ ਮੈਨੂੰ ਘੱਟ ਲੱਗ ਰਿਹਾ ਤਾਂ, ਪਰ ਸੋਹਣਾ ਹੋ ਗਿਆ ਚੱਲ ਫਿਰ ਵੀ ਸੱਤਰ ਬਹੱਤਰ ਕੁਆਂਟਲ ਹੋ ਗਏ ਆਪਣੇ ਮੰਡੀ ਮਾ। ਬਾਕੀ ਇਹ ਤਾਂ ਮੰਡੀ ਮਾ ਜਾ ਕੇ ਪਤਾ ਲੱਗੂਗਾ ਬਾਈ। ਕਿੱਲਾ ਕੁ ਰਹਿ ਗਿਆ ਆਪਣਾ, ਹਜੇ ਟਰਾਲੀ ਖਾਸੀ ਹੋਣੀ ਆ। ਮੈਂ ਤੁਹਾਨੂੰ ਦਿਖਾਉਣਾ ਹੀ ਮਿੰਟ, ਵੀਡੀਓ ਮਾ ਬਣੇ ਰਹੋ। ਦੇਖੋ ਬਾਈ, ਇੰਨੇ ਕੁ ਹੋਇਆ ਹਜੇ ਆਪਣਾ, ਇੱਕ ਬੁੱਗਾ ਦਾ ਭਰ ਗਿਆ ਬਸ, ਇੱਕ ਕਿੱਲਾ ਕਾ ਰਹਿ ਗਿਆ। ਇਹ ਕਿੱਲਾ ਕੁ ਪਾ ਕੇ ਦੇਖਦੇ ਆ ਕਿੰਨੀ ਕੁ ਹੁੰਦੀ ਆ ਟਰਾਲੀ ਮਾ। ਝਾੜ ਮਾ ਫਰਕ ਤਾਂ ਲੱਗਦਾ ਬਾਈ ਥੋੜਾ ਜਿਹਾ, ਹੁਣ ਬਾਕੀ ਪਤਾ ਨਹੀਂ, ਬਾਕੀ ਮੰਡੀ 'ਤੇ ਜਾ ਕੇ ਪਤਾ ਲੱਗੂਗਾ। ਹਾਂਜੀ ਬਾਈ, ਆਹ ਬਸ ਰਹਿ ਗਿਆ ਇੰਨਾ ਕੁ ਏਰੀਆ, ਤੁਹਾਨੂੰ ਦੇਖ ਲਓ, ਇੰਨੀ ਕੁ ਟਰਾਲੀ ਭਰੀ ਆਪਣੀ। ਬਾਕੀ ਆਹ ਇੱਕ ਬੁੱਗਾ ਫੁੱਲ, ਇੱਕ ਤੇ ਮਾੜਾ ਜਿਹਾ ਉੱਪਰ ਹੋ ਜਾਊਗਾ ਬਸ। ਦੇਖੋ ਉਰੇ ਦਾ ਕੰਮ ਆਪਣਾ ਨਿਬੜ ਗਿਆ ਬਾਈ, ਆ ਪੰਜ ਕਿੱਲੇ ਤੇ ਆਪਣੇ ਉਰੇ। ਫਾਈਨਲੀ ਆਪਣੇ ਆ ਪੰਜ ਕਿੱਲੇ ਦਾ ਵੱਢ ਹੋ ਗਏ। ਰਹਿ ਗਈ ਦੋ ਤਿੰਨ ਬੁੱਗਿਆਂ ਦੀ ਟਰਾਲੀ ਮਾ ਕਸਰ। ਆ ਦੇਖੋ ਬਾਈ, ਤੇ ਚੜਾਈ ਚੜਾਉਣੇ ਟਰੈਕਟਰ ਆਪਾਂ ਹੁਣ ਆਪਣਾ ਸਵਰਾਜ ਝੋਟਾ। ਦੇਖਿਓ ਬਲੌਗ 'ਚ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ। ਮਸ਼ੀਨ ਤਾਂ ਚੱਲੀ ਬਾਈ, ਆਪਾਂ ਕੱਢਦੇ ਟਰੈਕਟਰ ਨੂੰ ਬਾਹਰ। ਆ ਦੇਖੋ ਕਿੰਨੀ ਚੜਾਈ ਆ ਬਾਈ, ਹੈਗੀ ਆ ਪੰਜ ਫੁੱਟ ਤਾਂ ਹੈਗੀ ਆ ਬਾਈ ਥੱਲੇ ਤੇ, ਐਨ ਸਿੱਧੀ ਟੱਕਰ ਦੀ ਚੜਾਈ ਆ ਨਾਲੇ। ਦੇਖਿਓ ਆਪਣੇ ਸਵਰਾਜ ਦਾ ਜ਼ੋਰ ਬਾਈ ਹੁਣ।
ਹਾਂਜੀ ਬਾਈ, ਹੁਣ ਚੱਲਦੇ ਆਪਾਂ ਘਰਾਂ ਨੂੰ। ਉਹ ਖੜਾ ਸਵਰਾਜ। ਚਲੋ ਠੀਕ ਆ ਬਾਈ, ਮਿਲਦੇ ਆਪਾਂ ਅੱਗੇ। ਹਾਂਜੀ ਬਾਈ, ਪਰਾਂ ਵੀ ਪੱਕੀ ਵੀ ਆ ਥੋੜੀ ਜਿਹੀ ਕਣਕ, ਉਹ ਵੀ ਵਢਾ ਕੇ ਵਿੱਚੇ ਪਵਾ ਲੈਂਦੇ ਆ, ਜੋ ਟਰਾਲੀ ਖਾਸੀ ਹੋਣੀ ਆ, ਫਿਰ ਉਧਰ ਤੇ ਫੁੱਲ ਹੋ ਜੂਗੀ ਬਾਈ। ਦੇਖਦੇ ਆ ਫੁੱਲ ਹੁੰਦੀ ਹੈ ਕਿ ਨਹੀਂ ਹੁੰਦੀ, ਉਹਦੀ ਬਲੌਜ ਬਣਾ ਰਿਹਾ, ਤੁਹਾਨੂੰ ਦੇਖਣ ਨੂੰ ਮਿਲੂਗੀ ਬਾਈ। ਹੁਣ ਆਪਾਂ ਨੇ ਪਰਾਂ ਆਏ, ਉੱਥੇ ਰਸਤਾ ਨਹੀਂ ਤਾਂ ਬਾਈ, ਪੁੱਛਿਆ ਤਾਂ ਬਰਸੀਨ ਮਾਂ ਨੂੰ ਕੱਢ ਲਈਏ ਬਾਈ ਦੀ, ਕਿਸੇ ਨੂੰ ਪੁੱਛ ਲਿਓ, ਕਹਿੰਦਾ ਕੱਢ ਲਓ ਕੋਈ ਨਾ, ਫਿਰ ਆਪਾਂ ਉਹ ਵੀ ਵਢਾ ਲਈਏ। ਹੁਣ ਆਇਆ ਵੀ ਜਾਣਾ ਵੀ ਹੈ ਬਾਈ ਮੰਡੀ ਮਾ, ਫਿਰ ਤੁਹਾਨੂੰ ਪਤਾ ਹੀ ਆ ਵੀ ਚੱਲ ਭਰ ਕੇ ਲੈ ਚੱਲਦੇ, ਵਢਾਉਣੀ ਤਾਂ ਹੈ ਆ ਵੀ, ਬਸ ਰਸਤਾ ਨਹੀਂ ਤਾਂ ਬਾਈ। ਆ ਹੁਣ ਦੇਖੋ ਕਿਸੇ ਦੇ ਮੱਕੀ ਬੀਜੀ ਵੀ ਆ ਮੇਰੇ ਖਿਆਲ 'ਚ, ਉਹਨਾਂ ਨੂੰ ਕੱਢ ਰਹੇ ਆ ਉਹ ਵੀ ਦੇਖੋ। ਨਹੀਂ ਬਾਈ, ਉਧਰ ਨੂੰ ਰਸਤਾ ਹੈ ਤਾਂ ਆਪਣੇ, ਉਧਰ ਵੀ ਕਣਕ ਖੜੀ ਆ। ਆ ਦੇਖੋ ਕਿੰਨੀ ਚੜਾਈ ਆ ਸੜਕ ਤੇ, ਐਨ ਟੇਪਰ ਚੜਾਈ ਆ ਬਾਈ। ਦੇਖੋ ਬਾਈ ਸਵਰਾਜ ਆਪਣਾ, ਉਹ ਖੜਾ ਨਵਾਂ।
ਟੁੱਟੇ ਆ ਟਰੈਕਟਰ।
ਹਾਂਜੀ ਮਿੱਤਰੋ, ਆਪਾਂ ਅੱਜ ਲੈ ਕੇ ਆਏ ਸੌਦਾ, ਜਿੰਦੀ ਇਹਨੂੰ ਕਹਿੰਦੇ ਨੇ, ਪੰਜਾਹ ਕੁ ਰੁਪਏ ਦੀ ਆਈ ਹੈ। ਤੁਸੀਂ ਦੇਖਿਓ ਉਹਦੇ ਪਰ ਰੇਟ ਲਿਖਿਆ ਵੀ ਹੈ ਮਿੱਤਰੋ। ਇਹ ਨਾ ਆਪਾਂ ਨੇ ਆਪਣੇ ਟਰੈਕਟਰ ਦੇ ਇੱਥੇ ਲਾਉਣੀ ਹੈ ਜਿੰਦੀ ਮਿੱਤਰੋ। ਆਹ ਇਹ ਕਾਹਤੇ ਲਾਉਣੀ ਆ, ਇਹ ਤੁਹਾਨੂੰ ਬਹੁਤ ਸਾਰੇ ਲੋਕਾਂ ਨੂੰ ਪਤਾ ਹੋਊਗਾ ਇਹ ਚੀਜ਼ ਬਾਰੇ, ਸਾਰੇ ਵੀਰ ਮੇਰੇ ਵੀਰਾਂ ਨੂੰ, ਵੀ ਜਿਹੜੀ ਆਪਾਂ ਜੇ ਇੱਥੇ ਲਾ ਤੇ ਜੇ ਇਹਨੂੰ ਖੋਲ੍ਹ ਕੇ ਬੰਦਾ ਕੋਈ ਵੀ ਕੋਈ ਵੀ ਚਾਹੇ ਕੋਈ ਵੀ ਚੀਜ਼ ਇਹਦੇ ਵਿੱਚ ਪਾ ਦੇਵੇ, ਚਾਹੇ ਮਿੱਟੀ ਆ, ਚਾਹੇ ਰੇਤਾ, ਚਾਹੇ ਕੁਛ ਵੀ, ਉਸੇ ਟਾਈਮ ਟਰੈਕਟਰ ਦਾ ਇੰਜਣ ਨੇ ਖਰਾਬ ਹੋ ਜਾਣਾ ਮੇਰੇ ਵੀਰੋ। ਇਸੇ ਲਈ ਆਪਾਂ ਨੇ ਇਹ ਆਪਣੀ ਸੇਫਟੀ ਲਈ ਜਿੰਦੀ ਲਾਉਣੀ ਉਰੇ, ਕਿਉਂ ਜਦੋਂ ਜਿੰਦੀ ਲੱਗੀ ਵੀ ਹੋਊਗੀ ਤਾਂ ਔਖਾ ਹੋ ਜਾਊਗਾ ਕਿਸੇ ਲਈ ਇਹਦੇ ਵਿੱਚ ਚੀਜ਼ ਪਾਉਣਾ, ਕਿਉਂਕਿ ਆਪਾਂ ਮੰਡੀਆਂ ਜਾਣਾ ਹੈ ਜਾਂ ਕਿਤੇ ਵੀ ਜਾਣਾ, ਟਰੈਕਟਰ ਆਪਾਂ ਨੇ ਇਕੱਲਾ ਵੀ ਖੜ੍ਹਾ ਕੇ ਜਾਣਾ ਹੈ, ਕਿਉਂ ਬ- ਬਹੁਤ ਲੋਕ ਇਹੋ ਜਿਹੇ ਹੁੰਦੇ ਆ ਵੀ ਤੁਹਾਨੂੰ ਪਤਾ ਹੀ ਆ ਵੀਰੇ, ਤੁਹਾਨੂੰ ਸਾਰਿਆਂ ਨੂੰ ਪ- ਇਹ ਚੀਜ਼ ਬਾਰੇ ਨੌਲੇਜ ਹੈਗੀ ਆ। ਕਿਉਂ ਮੈਂ ਬਹੁਤ ਜ਼ਿਆਦਾ ਦੇਖੇ ਵੀ ਹੈ ਲਾ ਜਾਂਦੇ ਆ ਇਹ, ਬਹੁਤ ਜ਼ਿਆਦਾ ਮੈਂ ਦੁਨੀਆ ਦੇ ਬੰਦਿਆਂ ਦੇ ਦੇਖੇ ਲੱਗੇ ਵੇ, ਜਿੱਥੇ ਵੀ ਟਰੈਕਟਰ ਦੇਖੇ ਜਿੰਦਾ ਲਾਇਆ ਹੁੰਦਾ ਤਕਰੀਬਨ ਹਰੇਕ ਨੇ ਉਹ। ਇਸ ਲਈ ਆਪਾਂ ਵੀ ਇਹਦੇ ਪਚਵੰਜਾ ਦੇ ਆਪਣੇ ਦੇ ਅੱਜ ਜਿੰਦੀ ਲਾਉਣ ਲੱਗੇ ਹਾਂ ਇੱਥੇ, ਤਾਂ ਜੋ ਆਪਣੀ ਸੇਫਟੀ ਬਣੀ ਰਹੇ ਇਹਦੇ ਨਾਲ। ਹੋਰ ਕੁਛ ਨਹੀਂ ਆਇਆ ਤਾਂ ਮਿੱਤਰੋ, ਜਿੰਦਾ ਤੋੜ ਕੇ ਬੰਦਾ ਕੁਛ ਪਾ ਸਕਦਾ, ਉਹ ਤਾਂ ਗੱਲ ਵੱਖਰੀ ਆ। ਚੱਲ ਆਪਾਂ ਆਪਣੀ ਕਿੰਨੀ ਤੇ ਸੇਫਟੀ ਕਰ ਲੈਂਦੇ ਹਾਂ। ਹਾਂਜੀ ਮੇਰੇ ਵੀਰੋ, ਆ ਦੇਖੋ ਜਿੰਦੀ ਆਪਾਂ ਨੇ ਲਾਤੀ ਟਰੈਕਟਰ ਨੂੰ। ਇੱਕ ਚਾਬੀ ਤਾਂ ਆਪਾਂ ਨੇ ਘਰਾਂ ਰੱਖ ਦੇਣੀ, ਇੱਕ ਆਪਾਂ ਨੇ ਪਾ ਲੈਣੀ ਚਾਬੀ ਮੈਂ ਟਰੈਕਟਰ ਦੀ ਜਿਹੜੀ ਕੀ ਆ ਉਹਦੇ ਵਿੱਚ ਰੱਖ ਦੇਣੀ ਮੇਰੇ ਮਿੱਤਰੋ।